ਦੋਸਤੋ, ਸਿਹਤ ਤੋਂ ਉੱਪਰ ਮਨੁੱਖ ਦਾ ਕੁਝ ਨਹੀਂ ਹੈਗਾ, ਨਾ ਪੈਸਾ, ਕਿਉਂਕਿ ਸਿਹਤ ਇਹੋ ਜਿਹੀ ਹੈ ਪੈਸੇ ਨਾਲ ਨਹੀਂ ਖਰੀਦੀ ਜਾ ਸਕਦੀ। ਸਿਰਫ ਸਿਹਤ ਤਾਂ ਹੋਊਗੀ ਜੇਕਰ ਆਪਾਂ ਆਪਣਾ ਖਾਣ ਪੀਣ ਚੰਗਾ ਹੋਵੇਗਾ। ਜਿੱਥੇ ਅਸੀਂ ਤੁਹਾਨੂੰ ਅੱਜ ਲੈ ਕੇ ਪਹੁੰਚੇ ਹਾਂ ਅਸੀਂ JW farmer ਦੇ ਉੱਤੇ। ਇਹ ਇਹਨਾਂ ਦੀ ਕੰਪਨੀ ਦਾ ਨਾਮ ਹੈ। ਇਹ ਆਪਣੇ ਵੱਲੋਂ ਇੱਥੋਂ ਸਿਰਕਾ ਤਿਆਰ ਕਰਦੇ ਨੇ। ਆਪਣੇ ਹੀ ਖੇਤ ਦੇ ਵਿੱਚ ਗੰਨਾ ਪੈਦਾ ਕੀਤਾ ਜਾਂਦਾ, ਉੱਥੋਂ ਹੀ ਘਲਾੜੀ ਲਾ ਕੇ ਉੱਥੇ ਰਸ ਕੱਢ ਕੇ ਉਹਨਾਂ ਨੂੰ ਘੜਿਆਂ ਦੇ ਵਿੱਚ ਪੈਕ ਕੀਤਾ ਜਾਂਦਾ। ਉਸ ਤੋਂ ਬਾਅਦ ਇਹ ਸਿਰਕਾ ਤਿਆਰ ਕੀਤਾ ਜਾਂਦਾ ਹੈ। ਇਸ ਤੋਂ ਇਲਾਵਾ ਬਾਈ ਹੋਰ ਦੱਸਣਗੇ ਤੁਹਾਨੂੰ ਹੋਰ ਇਹਨਾਂ ਕੋਲ ਸ਼ੱਕਰ ਵੀ, ਗੁੜ ਵੀ ਪਿਆ। ਇਹ ਕਿੰਨਾ ਪੁਰਾਣਾ ਕੀ ਕੁਝ ਹੈ
ਇਹ 2 ਸਾਲ ਪੁਰਾਣੀ ਹੈ ਆਪਣੇ ਸ਼ੱਕਰ।
ਜੀ?
2 ਸਾਲ, ਇਹਨੂੰ 3 ਵੀ ਰੱਖ ਸਕਦੇ, ਸਿਰਫ ਇਸਦਾ ਟੇਸਟ ਬਦਲ ਸਕਦਾ ਥੋੜਾ ਬਹੁਤਾ, ਪਰ ਜਿੰਨੀ ਪੁਰਾਣੀ ਹੋਵੇ ਇਸਦੀ ਕੁਆਂਟੀਟੀ, ਮਤਲਬ ਜਿੰਨੀ ਪੁਰਾਣੀ ਹੋਵੇ ਕੁਆਲਿਟੀ ਬਹੁਤ ਜ਼ਿਆਦਾ ਵਧੀਆ ਹੋ ਜਾਂਦੀ ਹੈ।
ਨੁਕਸਾਨ ਨਹੀਂ ਕੋਈ?
ਨਹੀਂ ਨਹੀਂ, ਬਿਲਕੁਲ ਵੀ ਨਹੀਂ।
ਇਹ ਦੂਜੀ ਇਹ ਗੁੜ ਹੈ ਜੀ?
ਹਾਂਜੀ, ਇਹ ਵੀ ਗੁੜ ਹੈ, ਇਹ 2 ਸਾਲ ਪੁਰਾਣਾ ਆਪਣਾ।
2 ਸਾਲ ਪੁਰਾਣਾ ਗੁੜ।
ਹਾਂ, 2 ਸਾਲ ਪੁਰਾਣਾ, ਇਹਨੂੰ 3 ਰੱਖ ਸਕਦੇ ਜਾਂ।
ਹੁਣ ਤਾਂ ਜਿਹੜਾ ਦੂਜਾ ਗੁੜ ਹੁੰਦਾ ਤਾਂ ਪਿਘਲ ਜਾਂਦਾ ਇੱਕਦਮ।
ਬਿਲਕੁਲ ਬਿਲਕੁਲ, ਉਹ ਤਾਂ ਬਿਲਕੁਲ ਪਿਘਲ ਜਾਂਦਾ ਔਰ ਉਸਕੇ ਰੰਗ ਵੀ ਸਾਰਾ ਕੁਝ ਖਰਾਬ ਹੋ ਜਾਂਦਾ।
ਜੀ।
ਇਹ ਆਪਣਾ ਜਿੰਨਾ ਮਰਜ਼ੀ ਚਿਰ ਰੱਖ ਸਕਦੇ ਆ।
ਇਹ ਕੀ ਹੈ ਆਪਣਾ?
ਇਹ ਆਪਣੀ ਇਹ ਵੀ ਸ਼ੱਕਰ ਹੈ ਜੀ, ਇਹ ਸਾਲ ਪੁਰਾਣੀ ਹੈ, ਤਾਜ਼ੀ ਹੈ, ਤਾਜ਼ੀ ਹੈ।
ਇਹ ਸਾਲ ਪੁਰਾਣਾ। ਇਹ ਦੇਸੀ ਖੰਡ ਹੈ।
ਇਹ ਦੇਸੀ ਖੰਡ ਹੈ ਜੀ, ਇਹਨੂੰ ਜਿੰਨਾ ਮਰਜ਼ੀ ਚਿਰ ਰੱਖ ਸਕਦੇ ਹੋ ਤੁਸੀਂ।
ਇਸ 'ਚ ਤੇ ਦੂਜੀ 'ਚ ਫਰਕ ਕੀ ਹੁੰਦਾ ਹੈ?
ਇਹ ਆਪਣਾ ਚੀਨੀ 'ਚ ਇਹਦੇ ਬਹੁਤ ਜ਼ਿਆਦਾ ਫਰਕ ਆ।
ਹਾਂ।